ਕਿਸਾਨ ਮਾਰ ਰਿਹਾ ਤੇ ਕਿਸਾਨ ਸਾੜ ਰਿਹਾ ਇਹ ਕਹਾਣੀ ਹੈ ਦੋਵਾਂ ਪੰਜਾਬਾਂ ਦੀ ਲਹਿੰਦੇ ਪੰਜਾਬ ਦੀ ਤੇ ਚੜ੍ਹਦੇ ਪੰਜਾਬ ਦੀ ਚੜ੍ਹਦੇ ਪੰਜਾਬ ਕਿਸਾਨ ਸਾੜ ਰਿਹਾ ਤੇ ਲਹਿੰਦੇ ਚ ਮਾਰ ਰਿਹਾ ਇਹ ਗੱਲ ਜਿਹੜੀ ਹੈ ਨਾ ਅਸੀਂ ਕਿਉਂ ਕਰ ਰਹੇ ਆ ਇਹਦਾ ਕੰਪੈਰੀਸਨ ਆਪਾਂ ਵੀਡੀਓ ਦੇ ਐਂਡ ਤੇ ਕਰਾਂਗੇ ਤੇ ਜ਼ਰੂਰ ਕਰਾਂਗੇ ਤੁਸੀਂ ਸਾਡਾ ਰਿਵਿਊ ਜ਼ਰੂਰ ਸੁਣ ਕੇ ਜਾਇਆ ਜੀ ਤੇ ਚੜ੍ਹਦੇ ਪੰਜਾਬ ਦੀ ਜਿਹੜੀ ਕਹਾਣੀ ਹੈ ਨਾ ਉਹ ਬਿਆਨ ਕਰ ਰਹੇ ਨੇ ਸਵਾਰਨਟੈਨਾ ਜੀ ਇਸ ਵੀਡੀਓ ਤੇ ਆਪਾਂ ਪਹਿਲੇ ਵੀਡੀਓ ਸੌਣੇ ਸੁਪਨੇ ਸੜ ਕੇ ਸੁਆਹ ਹੋ ਰਹੇ ਆ ਖੇਤਾਂ ਦੇ ਵਿੱਚੋਂ ਲਾਟਾਂ ਉੱਠ ਰਹੀਆਂ ਚਾਰੇ ਪਾਸੇ ਧੂਆਂ ਰੋਲ ਦਿਸਦਾ ਤੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀਆਂ ਵੀਡੀਓ ਵੇਖ ਕੇ ਗੱਜ ਭਰ ਆਉਂਦਾ ਜਿਹੜੇ ਸੰਵੇਦਨਸ਼ੀਲ ਆ ਉਹਨਾਂ ਦਾ ਗੱਜ ਭਰ ਆਉਂਦਾ ਬਾਕੀ ਨਾਲੀ ਤਾਂ ਇਹ ਤਮਾਸ਼ਾ ਹੀ ਆ ਜੋ ਭਾਜੀ ਇਸ ਵੇਲੇ ਪੰਜਾਬ ਦੇ ਖੇਤਾਂ ਦੇ ਵਿੱਚ ਅੱਗ ਦੇ ਰੂਪ ਦੇ ਵਿੱਚ ਲਾਟਾਂ ਦੇ ਰੂਪ ਦੇ ਵਿੱਚ ਦਿਸ ਰਿਹਾ ਦਾਣੇ ਮਛਰੇ ਜਿਵੇਂ ਕਣਕ ਦੇ ਜਿਵੇਂ ਸਵਾਦ ਗਟੇਰੀਆਂ ਬਣ ਰਹੇ ਖੇਤਾਂ ਜਿਹੜੇ ਉਸ ਤੋਂ ਬਾਅਦ ਮੇਰੀ ਉਹਨਾਂ ਅਖੌਤੀ ਸਮਾਜ ਸੇਵਕਾਂ ਨੂੰ ਤੇ ਉਹਨਾਂ ਵੇਲੜਾਂ ਨੂੰ ਤੇ ਲਾਹਣਤਿਆਂ ਨੂੰ ਇੱਕ ਬੇਨਤੀ ਆ ਜਿਹੜੇ ਕਹਿੰਦੇ ਹੁੰਦੇ ਵੀ ਕਿਸਾਨ ਤਾਂ ਵਿਹਲੇ ਹਨ ਕਿਸਾਨਾਂ ਕੋਲੇ ਕੰਮ ਕੋਈ ਨਹੀਂ ਚੰਗਾ ਭਲਾ ਸਰਕਾਰਾਂ ਨੇ ਸਭ ਕੁਝ ਦਿੱਤਾ ਇਹ ਰੱਜਦੇ ਹੀ ਨਹੀਂ ਇਹ ਤਾਂ ਸੜਕਾਂ ਦੇ ਉੱਤੇ ਬਹਿਣਾ ਇਹਨਾਂ ਦਾ ਇੱਕ ਕੰਮ ਬਣ ਗਿਆ ਇਹਨਾਂ ਨੂੰ ਤਾਂ ਜੀ ਫੰਡਿੰਗ ਹੁੰਦੀ ਹੈ ਫਲਾਣਾ ਹੁੰਦਾ ਹੈ ਜਿਹੜੇ ਇਹੋ ਜੀ ਬਕਵਾਸ ਕਰਦੇ ਹੁੰਦੇ ਉਹਨਾਂ ਨੂੰ ਮੇਰੀ ਬੇਨਤੀ ਆ ਵੀ ਤੁਸੀਂ ਖੇਤਾਂ ਦੇ ਵਿੱਚ ਆ ਕੇ ਲੱਗੀ ਹੋਈ ਅੱਗ ਦੇਖੋ ਉਹਨਾਂ ਨੂੰ ਮੇਰੀ ਬੇਨਤੀ ਆ ਵੀ ਤੁਸੀਂ ਖੇਤਾਂ ਦੇ ਵਿੱਚ ਇਸ ਵੇਲੇ ਸੜ ਰਹੇ ਸੁਪਨੇ ਵੇਖੋ ਤੁਸੀਂ ਕਿਸਾਨ ਦੀਆਂ ਸਦਰਾਂ ਨੂੰ ਕਿਵੇਂ ਲੰਬੂ ਲੱਗ ਰਿਹਾ ਇਹ ਆ ਕੇ ਦੇਖੋ ਕੱਲੀਆਂ ਗੱਲਾਂ ਨਾ ਕਰੋ ਵੀ ਇਹ ਟੋਲ ਤੇ ਬਹਿ ਕੇ ਇਹ ਫਲਾਣੀ ਥਾਂ ਬਹਿ ਕੇ ਉਹਨਾਂ ਨੂੰ ਬਹਿਣ ਦਾ ਚਾਰ ਨਹੀਂ ਹੁੰਦਾ ਤੇ ਜੋ ਕੁਝ ਇਸ ਵੇਲੇ ਵਾਪਰ ਰਿਹਾ ਤੁਸੀਂ ਉਹਦੀ ਕੋਈ ਪਰਭਾਈ ਕਰਦੇ ਹੋ ਤੁਹਾਨੂੰ ਹੈ ਇਸ ਗੱਲ ਦੀ ਪੀੜ ਤੁਹਾਨੂੰ ਕੋਈ ਪੀੜ ਨਹੀਂ ਕਿਉਂਕਿ ਤੁਹਾਡੇ ਹੋਰ ਕਾਰੋਬਾਰ ਆ ਉਹਨਾਂ ਨੂੰ ਅੱਗ ਈਵੇਂ ਨਹੀਂ ਲੱਗਦੀ ਹਰ ਸਾਲ ਜਿਵੇਂ ਇੱਥੇ ਲੱਗ ਰਹੀ ਆ ਇਹ ਅੱਗ ਤੁਸੀਂ ਆਪਦੀ ਜੀਬ ਨਾਲ ਵੀ ਲਾਈ ਆ ਸਮੇਂ-ਸਮੇਂ ਦੇ ਉੱਤੇ ਇਹ ਅੱਗ ਕੁਦਰਤੀ ਕਾਰਨਾਂ ਕਰਕੇ ਵੀ ਲੱਗ ਰਹੀ ਹੈ ਤੇ ਕਈ ਸ਼ਰਾਸਤੀ ਕਾਰਨਾਂ ਕਰਕੇ ਵੀ ਲੱਗ ਰਹੀ ਆ ਪੰਜਾਬ ਦੇ ਵਿੱਚ ਹੁਣ ਤੱਕ ਕਈ ਸੈਂਕੜੇ ਏਕੜ ਕਣਕ ਸੜ ਕੇ ਸੁਆਹ ਹੋ ਗਈ ਆ। ਪੰਜਾਬ ਦੇ ਵਿੱਚ ਕਈ ਸੈਂਕੜੇ ਕਿਸਾਨਾਂ ਦੇ ਸੁਪਨੇ ਬਰਬਾਦ ਹੋ ਗਏ ਆ। ਪਰ ਵਾਲੀ ਵਾਰ ਸਕੌਣ ਆ? ਬਾਹ ਕੌਣ ਫੜੂਗਾ? ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਆਪਣੇ ਅਧਿਕਾਰੀਆਂ ਨੂੰ ਇਹ ਗੱਲ ਕਹਤੀ ਵੀ ਸੂਬੇ ਦੇ ਵਿੱਚ ਜਿੱਥੇ-ਜਿੱਥੇ ਅੱਗ ਲੱਗੀ ਆ, ਜਾਂ ਜੇਕਰ ਭਿਖ ਦੇ ਵਿੱਚ ਲੱਗੀ ਤੁਰੰਤ ਕੁਝ ਕ ਹਫ਼ਤਿਆਂ ਦੇ ਵਿੱਚ ਰਿਪੋਰਟ ਬਣਾ ਕੇ ਦਿਓ, ਆਪਾਂ ਕਿਸਾਨਾਂ ਨੂੰ ਬਣਦਾ ਸਰਦਾ ਮੁਆਵਜ਼ਾ ਦੇਣਾ। ਪੰਜਾਬ ਦੀ ਸਰਕਾਰ ਨੂੰ ਹੁਣ ਤੱਕ ਮੁਆਵਜ਼ੇ ਦਾ ਐਲਾਨ ਕਰ ਦੇਣਾ ਚਾਹੀਦਾ ਸੀ ਕਿ ਜਿਨ੍ਹਾਂ ਦੀ ਕਣਕ ਸੜੀ ਆ ਅਸੀਂ ਕੁਝ ਕ ਹਫ਼ਤਿਆਂ ਦੇ ਵਿੱਚ ਹੀ ਨਹੀਂ 2 ਕ ਹਫ਼ਤਿਆਂ ਦੇ ਵਿੱਚ ਹੀ ਸਾਰੀ ਪੜਤਾਲ ਕਰਕੇ ਰਿਪੋਰਟ ਤਿਆਰ ਹੋਣ ਤੋਂ ਬਾਅਦ ਅਸੀਂ ਮੁਆਵਜ਼ਾ ਢੋਲੀ ਦੇ ਵਿੱਚ ਪਾ ਦੇਾਂਗੇ ਖੀਸੇ ਦੇ ਵਿੱਚ ਪਾ ਦੇਾਂਗੇ ਤੁਹਾਡਾ ਭਾਰ ਥੋੜਾ ਜਿਹਾ ਘਟਾ ਦੇਾਂਗੇ ਤੁਹਾਡਾ ਝਟਕਾ ਥੋੜਾ ਜਿਹਾ ਘਟਾ ਦੇਾਂਗੇ ਪਰ ਇਵੇਂ ਨਹੀਂ ਹਾਲੇ ਤੱਕ ਹੋਇਆ ਹੁਣ ਕਿਸਾਨਾਂ ਦਾ ਇੱਕ ਹਿੱਸਾ ਇਹ ਗੱਲ ਕਹਿੰਦਾ ਵੀ ਜਦੋਂ ਤੱਕ ਅਸੀਂ ਪਰਾਲੀ ਨੂੰ ਅੱਗ ਲਾਉਂਦੇ ਆ ਹਾਲਾਂਕਿ ਮੈਂ ਪਰਾਲੀ ਨੂੰ ਅੱਗ ਲਾਉਣ ਦੇ ਜਾਂ ਪ੍ਰਦੂਸ਼ਣ ਪੈਦਾ ਕਰਨ ਦੇ ਹੱਕ ਦੇ ਵਿੱਚ ਨਹੀਂ ਉਹ ਕਹਿੰਦੇ ਜਦੋਂ ਪ੍ਰਾਲੀ ਨੂੰ ਅੱਗ ਲੱਗਦੀ ਆ ਨਾਲ ਦੀ ਨਾਲ ਕਹਿੰਦੇ ਨੇ ਵੀ ਸੈਟੇਲਾਈਟ ਤੇ ਰਹੀਂ ਪਤਾ ਲੱਗਾ ਜੀ ਫਲਾਣੀ ਥਾਂ ਦੇ ਉੱਤੇ ਅੱਗ ਲੱਗੀ ਸੀ ਤੁਹਾਡਾ ਨਾਂ ਜਿਹੜਾ ਉਹ ਤੁਹਾਡੇ ਮਾਲ ਰਿਕਾਰਡ ਦੇ ਵਿੱਚ ਤੇ ਉਹ ਲਾਲ ਐਂਟਰੀ ਕਰਤੀ ਰੈੱਡ ਐਂਟਰੀ ਕਰਤੀ ਆ ਤੁਹਾਨੂੰ ਹੁਣ ਸੈਟੇਲਾਈਟ ਰਹੀਂ ਕਿਉਂ ਨਹੀਂ ਦੱਸਦਾ ਵੀ ਭਾਈ ਫਲਾਣੇ ਖੇਤ ਦੇ ਵਿੱਚ ਕਣਕ ਨੂੰ ਅੱਗ ਲੱਗੀ ਆ ਫਲਾਣੀ ਥਾਂ ਦੇ ਉੱਤੇ ਅੱਗ ਲੱਗੀ ਆ ਹੁਣ ਵੀ ਮਾੜਾ ਜਿਹਾ ਦੇਖੋ ਉਹ ਸੈਟੇਲਾਈਟ ਮੁਕਤ ਨਹੀਂ ਗਈ ਹੁਣ ਉਹ ਤਕਨੀਕਾਂ ਮੁਕਤ ਨਹੀਂ ਗਈਆਂ ਖਤਮ ਤਾਂ ਨਹੀਂ ਹੋਗੀਆਂ ਆ ਜੋ ਆਪਾਂ ਕਿਸਾਨਾਂ ਦੀ ਬਾਹ ਫੜ ਗਏ ਪੰਜਾਬ ਦੇ ਕੁਝ ਵਿਧਾਇਕਾਂ ਦੇ ਵੱਲੋਂ ਪੰਜਾਬ ਦੇ ਕੁਝ ਮੰਤਰੀਆਂ ਦੇ ਵੱਲੋਂ ਸੋਨਾ ਉਦੰਬ ਵੀ ਕੀਤਾ ਗਿਆ ਨਿੱਜੀ ਤੌਰ ਦੇ ਉੱਤੇ ਸਰਕਾਰੀ ਤੌਰ ਤੇ ਨਹੀਂ ਜਿਵੇਂ ਕਿ ਮੈਂ ਹੁਣੇ ਰਿਪੋਰਟ ਪੜ੍ਹੀ ਹੈ ਡਾਕਟਰ ਬਲਜੀਤ ਕੌਰ ਕੈਬਨਿਟ ਮੰਤਰੀ ਉਹਨਾਂ ਨੇ ਕਿਹਾ ਜੀ ਕਿ ਮੈਂ 1 ਮਹੀਨੇ ਦੀ ਤਨਖਾਹ ਦੇਵਾਂਗੀ ਜਿਨ੍ਹਾਂ ਦੀ ਕਣਕ ਸੜ ਗਈ ਹੈ ਸਰਮਿੰਦਰ ਸਿੰਘ ਆਮਲਾ ਸਾਭਕਾ ਵਿਧਾਇਕ ਨੇ ਗੱਲ ਕਹੀ ਹੈ ਕਿ ਜਿਹੜੇ ਕਿਸਾਨਾਂ ਦੇ ਪੜੋਲੇ ਦੇ ਵਿੱਚ ਕਣਕ ਵੀ ਨਹੀਂ ਰਹੇਗੀ ਦਾਣੇ ਵੀ ਨਹੀਂ ਰਹਿਗੇ ਖਾਨ ਜੋਗੇ ਵੀ ਉਹਨਾਂ ਨੂੰ 20-20 ਮਾਣਸੀ ਕਣਕ ਦੇਵਾਂਗੇ ਚਲੋ ਇਹ ਨਿੱਕੇ ਨਿੱਕੇ ਉਪਰਾਲੇ ਹੋਗੇ ਪਰ ਹਰ ਬੰਦੇ ਨੂੰ ਪਤਾ ਹੁੰਦਾ ਵੀ ਸਾਡੇ ਪਿੰਡ ਦੇ ਵਿੱਚ ਜਿਹੜੀ ਅੱਗ ਲੱਗੀ ਆ ਜਿਵੇਂ ਮੈਨੂੰ ਆਪਣੇ ਪਿੰਡ ਦਾ ਪਤਾ ਤੁਹਾਨੂੰ ਆਪਣੇ ਪਿੰਡ ਦਾ ਪਤਾ ਹੋਊਗਾ ਕਿਸੇ ਹੋਰ ਨੂੰ ਆਪਣੇ ਪਿੰਡ ਦਾ ਪਤਾ ਜਦੋਂ ਸਾਨੂੰ ਪਤਾ ਵੀ ਸਾਡੇ ਪਿੰਡ ਦੇ ਵਿੱਚ ਅੱਗ ਲੱਗੀ ਆ ਤੇ ਉਹ ਕਿਸਾਨ ਸੱਚੀ ਮੁੱਚੀ ਬਹੁਤ ਲੋੜਵੰਦਾ ਉਹਦੀ ਆਪਾਂ ਨੂੰ ਸਾਰੇ ਪਿੰਡ ਵਸਗਾਂ ਨੂੰ ਮਦਦ ਕਰਨੀ ਚਾਹੀਦੀ ਹੈ ਐਤਕੀ ਇੱਕ ਪਾਠ ਘਟ ਕਰਾ ਲਿਓ ਐਤਕੀ ਇੱਕ ਟੂਰਨਾਮੈਂਟ ਘਟ ਕਰਾ ਲਿਓ ਐਤਕੀ ਕੋਈ ਟੋਚਣ ਵਾਲਾ ਮੁਕਾਬਲਾ ਨਾ ਕਰਾਓ ਐਤਕੀ ਆਪਦੇ ਭਰਾਵਾਂ ਨੂੰ ਆਪਣੀਆਂ ਭੈਣਾਂ ਨੂੰ ਆਪਣੇ ਪਿੰਡ ਵਸਗਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੋ ਬੇਨਤੀ ਇਹ ਆ ਬਹੁਤ ਸਾਰੇ ਲੋਕਾਂ ਨੇ ਮਦਦ ਕੀਤੀ ਵੀ ਆ ਹੁਣ ਤੱਕ ਵੀ ਭਾਈ ਫਲਾਣੇ ਪਿੰਡ ਦੇ ਵਿੱਚ ਅੱਗ ਲੱਗੀ ਅਸੀਂ ਨਾਲ ਖੜੇ ਆ ਜਦੋਂ ਵੀਡੀਓ ਆਉਂਦੀਆਂ ਵੀ ਬਾਪੂ ਦੀ ਚਿੱਟੀ ਦਾੜੀ ਆ ਤੇ ਪੋਤੀ ਜਾਂਦੀ ਗੜ ਲਾ ਕੇ ਖੇਤ ਦੇ ਵਿੱਚ ਮਚ ਰਹੀ ਕਣਕ ਦੇ ਕੋਲੇ ਰੋ ਰਹੇ ਆ ਵੀ ਭਾਈ ਹੁਣ ਕੀ ਬਣੂਗਾ ਸਾਡਾ ਤੇ ਲੋਕਾਂ ਨੂੰ ਉਹਨਾਂ ਦੀ ਬਾਹ ਫੜਨੀ ਚਾਹੀਦੀ ਤੇ ਫੜੀ ਵੀ ਕਈਆਂ ਨੇ ਤੇ ਉਹਨਾਂ ਦਾ ਧੰਨਵਾਦ ਕਰਨਾ ਬਣਦਾ ਮੇਰੀ ਐਨ ਆਰ ਆਈ ਭੈਣਾ ਵੀਰਾਂ ਨੂੰ ਇੱਕ ਬੇਨਤੀ ਆ ਸੁਪਨੇ ਸੜ ਰਹੇ ਆ ਤੁਹਾਡੇ ਵੀ ਖੇਤਾਂ ਦੇ ਵਿੱਚ ਅੱਗ ਲੱਗ ਰਹੀ ਆ ਤੁਸੀਂ ਤਾਂ ਚਲੋ ਵੱਖ-ਵੱਖ ਕਾਰਨਾ ਕਰਕੇ ਸਤਿਕਾਰਯੋਗ ਭੈਣਾ ਵੀਰੋਂ ਬਾਕੀ ਮੁਲਕਾਂ ਦੇ ਵਿੱਚ ਬੈਠੇ ਹੋ ਪਰ ਜਦੋਂ ਤੁਹਾਨੂੰ ਪਤਾ ਵੀ ਸਾਡੇ ਪਿੰਡ ਦੇ ਵਿੱਚ ਫਲਾਣਾ ਕਿਸਾਨ ਸੱਚੀ ਮੁੱਚੀ ਲੋੜਵੰਦ ਦਾ 10 ਲੱਖ ਦੇ ਕਰਜ਼ੇ ਥੱਲੇ ਆ 5 ਲੱਖ ਦੇ ਥੱਲੇ ਆ ਹੁਣ ਉਹਦੀ ਕਣਕ ਵੀ ਸੜ ਗਈ ਆ ਤੁਸੀਂ ਉਹਨਾਂ ਦੀ ਮਦਦ ਜ਼ਰੂਰ ਕਰਿਓ ਕਿਸੇ ਨੂੰ ਮਦਦ ਭੇਜਣ ਦੀ ਲੋੜ ਨਹੀਂ ਵੀ ਤੁਸੀਂ ਮੇਰੇ ਕਹਿ ਕਹੋ ਜੀ ਉਹਦੀ ਮਦਦ ਕਰ ਦਿਓ ਮੈਨੂੰ ਪੈਸੇ ਭੇਜੋ ਮੈਨੂੰ ਨਹੀਂ ਚਾਹੀਦੇ ਨਾ ਮੇਰੇ ਕਹਿ ਤੇ ਕਿਸੇ ਨੂੰ ਦਿਓ ਪਰ ਤੁਹਾਨੂੰ ਆਪੋ ਆਪਣੇ ਪਿੰਡ ਬਾਰੇ ਤਾਂ ਪਤਾ ਹੀ ਆ ਸਾਡੇ ਪਿੰਡ ਦੇ ਵਿੱਚ ਕੀ ਹੋਇਆ ਉਹਦੀ ਮਦਦ ਸਿੱਧੇ ਤੌਰ ਦੇ ਉੱਤੇ ਜ਼ਰੂਰ ਕਰਿਓ ਇਹ ਸਮੇਂ ਦੀ ਲੋੜ ਆ ਤੇ ਦੂਜੀ ਬੇਨਤੀ ਇਹ ਵੀ ਜਿਹਨਾਂ ਦੀ ਕਣਕੀ ਦੀ ਸੜਗੀ ਆ ਤੁਸੀਂ ਮੰਨ ਲਓ ਵਾਣ ਆਪਣਾ ਖੇਤ ਠੇਕੇ ਤੇ ਦਿੱਤਾ ਤੁਸੀਂ ਉਦਾਹਰਣ ਦੇ ਤੌਰ ਤੇ ਉੱਤੇ 70000 ਰੁਪਏ ਕਿੱਲਾ ਦਿੱਤਾ ਉਸ ਕਿਸਾਨ ਦੀ ਜਿਹੜੀ ਆ ਕੜਕ ਸੜਗੀ ਮਤਲਬ 6 ਮਹੀਨੇ ਦਾ ਠੇਕਾ ਤੁਹਾਡਾ ਖਤਮ ਹੀ ਹੋ ਗਿਆ ਨਾ ਉਹਦਾ 35000 ਰੁਪਏ ਪ੍ਰਤੀ ਕਿੱਲਾ ਤੇ ਇੱਕ ਪਾਸੇ ਉਹ ਹੀ ਝਟਕਾ ਲੱਗ ਗਿਆ ਜਦੋਂ ਤੁਸੀਂ ਹੁਣ ਦੁਬਾਰਾ ਠੇਕੇ ਤੇ ਦੇਣੀ ਆ ਨਾ ਉਹਨਾਂ ਦੇ ਕੋਲੋਂ 20-25000 ਰੁਪਏ ਕਿੱਲੇ ਦਾ ਘੱਟ ਲੈ ਲਿਓ ਜਿਨ੍ਹਾਂ ਨੂੰ ਇਹ ਝਟਕਾ ਲੱਗਾ ਆਪਾਂ ਮਨੁੱਖ ਦੇ ਤੌਰ ਤੇ ਉੱਤੇ ਵੀ ਫਰਜ਼ ਨਿਭਾਏ ਬਹੁਤ ਸਾਰੇ ਨਿਭਾਉਂਦੇ ਵੀ ਆ ਧੰਨਵਾਦ ਕਰ ਪਰ ਜਿਹੜੇ ਮੈਂ ਕਈ ਵਾਰੀ ਵੇਖਦਾ ਹੁੰਨਾ ਵੀ ਅੱਗ ਲੱਗੀ ਤਾਂ ਮੈਨੂੰ ਕੀ ਮੈਂ ਥੋੜੀ ਲਾਈ ਆ ਮੈਂ ਤਾਂ ਰੁਪਈਆ ਇੱਕ ਨਹੀਂ ਘਟਾਉਣਾ ਇਹ ਕੀ 5000 ਠੇਕਾ ਵਧ ਲੈਣਾ ਉਦੋਂ ਮੈਨੂੰ ਦੁੱਖ ਲੱਗਦਾ ਵੀ ਭਾਈ ਆਪਾਂ ਰਜਦੇ ਨਹੀਂ ਜੇ ਆਪਾਂ ਡਾਲਰਾਂ ਪਾਉਂਡਾਂ ਡਰਾਮਾਂ ਨਾਲ ਨਹੀਂ ਰਜੇ ਤੇ ਜੇ ਉਦੋਂ ਵੀ 5-7000 ਰੁਪਈਆ ਆਪਾਂ ਨਾ ਛਡਾਂਗੇ ਰਜਣਾ ਆਪਾਂ ਤਾਂ ਵੀ ਨਹੀਂ ਇਸ ਕਰਕੇ ਆਜੋ ਆਪਾਂ ਕਿਸਾਨ ਨੂੰ ਬਚਾਈਏ ਜਿਹੜੇ ਕਿਸਾਨ ਇਸ ਵੇਲੇ ਜਦੋਂ ਖੇਤ ਦੇ ਵਿੱਚ ਅੱਗ ਲੱਗੀ ਹੁੰਦੀ ਆ ਕੋਈ ਟਰੈਕਟਰ ਮਗਰ ਤੰਗੀਆਂ ਪਾ ਕੇ ਕੋਈ ਹਲ ਪਾ ਕੇ ਤੇ ਜਿੰਨੀ ਮੁਸ਼ਕਲ ਕਰਦੇ ਆ ਤੁਹਾਡੇ ਜੀਰੇ ਨੂੰ ਸਲਾਮ ਹੈ ਤੁਸੀਂ ਅੱਗ ਦੀਆਂ ਲਾਟਾਂ ਦੀ ਪ੍ਰਵਾਹ ਨਹੀਂ ਕਰ ਰਹੇ ਕਈਆਂ ਦੇ ਟਰੈਕਟਰ ਵੀ ਮੱਚ ਜਾਂਦੇ ਆ ਕਈਆਂ ਦੀਆਂ ਕੰਬਾਈਨਾਂ ਨੂੰ ਵੀ ਅੱਗ ਲੱਗ ਜਾਂਦੀ ਆ ਕਈਆਂ ਦੀ ਜਾਨ ਵੀ ਚਲੀ ਜਾਂਦੀ ਜਿਵੇਂ ਕਿ ਹੁਣ ਜੀਰੇ ਦੇ ਵੱਲ ਇੱਕ ਪਿੰਡ ਆ ਉਸ ਪਿੰਡ ਦੇ ਵਿੱਚ ਅੱਗ ਲੱਗੀ ਕਣਕ ਨੂੰ ਤੇ ਸੜਕ ਦੇ ਉੱਤੇ ਜਾਂਦੇ ਮੋਟਰਸਾਈਕਲ ਸਵਾਰ ਮੁੰਡੇ ਜਿਹੜੇ ਅੱਗ ਦੀ ਲਪੇਟ 'ਚ ਅੱਗੇ ਤੇ 17 ਸਾਲ ਦੇ ਮੁੰਡੇ ਦੀ ਮੌਤ ਹੋ ਗਈ ਆ ਪੱਕੀ ਹੈਗਾ ਜਿਹੜਾ ਕਿ ਸਾਡੀਆਂ ਸਰਕਾਰਾਂ ਨੂੰ ਦਿਸਦਾ ਨਹੀਂ ਹੁਣ ਕੇਂਦਰ ਦੀ ਸਰਕਾਰ ਕਿਉਂ ਨਹੀਂ ਕਹਿੰਦੀ ਸ਼ਿਵਰਾਜ ਸਿੰਘ ਚੋਹਾਨ ਜਿਹੜੇ ਕੇਂਦਰੀ ਖੇਤੀਬਾੜੀ ਮੰਤਰੀ ਆ ਦੇਣ ਬਿਆਨ ਉਹ ਕਹਿਣ ਜੀ ਕਿ ਮੈਂ ਇਸ ਕੁਦਰਤ ਦਾ ਵਰਤਾਰਾ ਭਾਵੇਂ ਉਹ ਮੀਂਹ ਨੇਰੀ ਗੜੇਮਾਰੀ ਕਰਕੇ ਬਰਬਾਰ ਹੋ ਰਹੀ ਪੱਕੀ ਫਸਲ ਤੇ ਭਾਵੇਂ ਇਦਾਂ ਅਗਲੀ ਭੇਟ ਚੜ ਰਹੀ ਆ ਮੈਂ ਨਾਲ ਖੜਾ ਤੇ ਅਸੀਂ ਆਪ ਦੇ ਵੱਲੋਂ ਆ ਮੁਆਵਜ਼ਾ ਦਾ ਐਲਾਨ ਕਰਦੇ ਆ ਤੇ ਮੇਰੀ ਪੰਜਾਬ ਦੀ ਸਰਕਾਰ ਨੂੰ ਬੇਨਤੀ ਆਮ ਤੌਰ ਦੇ ਉੱਤੇ ਹੁੰਦਾ ਕਿ ਅਸੀਂ ਜੀ ਤਹਿਸੀਲਦਾਰਾਂ ਦੀ ਡਿਊਟੀ ਲਾ ਦਿੱਤੀ ਹੈ ਮਾਲ ਵਿਭਾਗ ਦੇ ਅਧਿਕਾਰੀ ਹੁਣ ਜਾ ਕੇ ਸਰਵੇ ਕਰਨਗੇ ਉਹ ਜੀ ਜਾ ਕੇ ਉੱਥੇ ਫਲਾਂ ਕੁਝ ਚੀਜ਼ ਕਰਨਗੇ ਮਿਲਤੀ ਕਰਨਗੇ ਗਿਣਤੀ ਕਰਨਗੇ ਆ ਡਰਾਮੇਬਾਜ਼ੀ ਦੇ ਵਿੱਚ ਨਾ ਪਿਓ ਜਿਨ੍ਹਾਂ ਦੇ ਸੁਪਨੇ ਸੜ ਗਏ ਉਹਨਾਂ ਨੂੰ ਕਈ ਮਹੀਨਿਆਂ ਦੀ ਉਡੀਕ ਕਰਨੀ ਔਖੀ ਆ ਤੁਸੀਂ ਸਾਰਾ ਕੁਝ ਪੜਤਾਲ ਕਰਕੇ ਨਾਲ ਦੀ ਨਾਲ ਜੋ ਮੁਆਵਜ਼ਾ ਦੇਣਾ ਮੈਨੂੰ ਨਹੀਂ ਪਤਾ 5000 ਏਕੜ ਦੇਣਾ ਕਿ 20000 ਦੇਣਾ ਮੈਨੂੰ ਕੋਈ ਗਿਆਨ ਨਹੀਂ ਪਰ ਜੋ ਦੇਣਾ ਉਹ ਤੁਰੰਤ ਦੇ ਦਿਓ ਇਹ ਨਾ ਹੋਵੇ ਅੱਗੇ ਝੋਨੇ ਦੀ ਬਾੜੀ ਦਾ ਕੰਮ ਸ਼ੁਰੂ ਹੋਵੇ ਤਾਂ ਤੁਹਾਡੇ ਇੱਥੇ ਗਰਦੌਰੀਆਂ ਚੱਲੀ ਜਾਂਦੀਆਂ ਹੁਣ ਤੁਹਾਡੇ ਇੱਥੇ ਸਰਵੇ ਚੱਲੀ ਜਾਂਦੇ ਹੁਣ ਜਿਵੇਂ ਕਿ ਆਮ ਤੌਰ ਦੇ ਉੱਤੇ ਸਾਰੀਆਂ ਸਰਕਾਰਾਂ ਡਰਾਮੇਬਾਜ਼ੀ ਕਰਦੀਆਂ ਸੋ ਲੋੜ ਇਸ ਵਕਤ ਇਸ ਗੱਲ ਦੀ ਆ ਕਿ ਅੱਗ ਲਾਉਣ ਦੇ ਕਾਰਨ ਵੀ ਫੜੇ ਜਾਣ ਅੱਗ ਲੱਗਣ ਦੇ ਕਾਰਨ ਫੜੇ ਜਾਣ ਤੇ ਪ੍ਰਭਾਵਿਤ ਹੋਏ ਪੀੜਤ ਤੇ ਜਿਹੜੇ ਕਿਸਾਨਾ ਉਹਨਾਂ ਦੀ ਮਦਦ ਵੀ ਕੀਤੀ ਜਾਵੇ ਦੇਖੋ ਗੱਲ ਬੜੀ ਸਾਫ਼ ਤੇ ਸਪਸ਼ਟ ਆ ਅੱਗ ਲੱਗਦੀ ਪਹਿਲਾਂ ਵੀ ਇਸ ਕਰਕੇ ਸੀ ਵੀ ਤਾਰਾਂ ਜੁੜ ਗਈਆਂ ਤੇ ਤਾਰਾਂ ਕਸੀਆਂ ਥੋੜੀ ਆ ਖੇਤਾਂ ਦੇ ਵਿੱਚੋਂ ਕਿੰਨੀਆਂ ਤਾਰਾਂ ਲੱਗਦੀਆਂ ਉਹ ਵੱਡੇ ਵੱਡੇ ਗ੍ਰੈਡ ਕਿਸਾਨਾਂ ਦੇ ਖੇਤਾਂ ਦੇ ਵਿੱਚ ਬਣੇ ਉਹ ਜਾਣ ਕਿਹੜੇ ਪਾਸੇ ਹੁਣ ਉਹ ਤਾਂ ਆਪ ਤਾਂ ਜੋੜਦੇ ਨਹੀਂ ਵੀ ਪਾਈ ਤਾਰ ਨਾਲ ਤਾਰ ਜੁੜ ਜੇ ਉਹ ਹਵਾ ਦੇ ਨਾਲ ਤਾਰ ਜੁੜ ਜਾਂਦੀ ਹੈ ਚੰਗਿਆੜੀ ਦੇ ਨਾਲ ਅੱਗ ਲੱਗ ਜਾਂਦੀ ਆ ਆਪਾਂ ਤਾਰਾਂ ਕਸਣ ਵੱਲ ਗੌਰ ਕਰੀਏ ਆਪਾਂ ਵੱਡੇ ਗ੍ਰੈਡ ਖੇਤ ਦੇ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰੀਏ ਇਹ ਸਰਕਾਰਾਂ ਦੇ ਕੰਮ ਆ ਆਪਾਂ ਨਾਲ ਖੜੀਏ ਆਪਾਂ ਪ੍ਰਬੰਧ ਕਰਕੇ ਦੇ ਗਏ ਪਿੰਡ ਪਧਰੀ ਆਪਾਂ ਫਾਇਰ ਬ੍ਰਿਗੇਡ ਸਿਸਟਮ ਤਿਆਰ ਕਰ ਗਏ ਕੁਛ ਇਸ ਤਰੀਕੇ ਦੀ ਵੀ ਸਰਕਾਰਾਂ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਆਪਾਂ ਕਨੇ ਛੱਪੜ ਪੂਰਨ ਵਾਸਤੇ ਇੰਨੇ ਪੈਸੇ ਲਾਤੇ ਫਲਾਣੀ ਗਲੀਆਂ ਤੇ ਇੰਨੇ ਪੈਸੇ ਲੱਗ ਗਏ ਫਸਲ ਸੜ ਕੇ ਸੁਆਹ ਨਾ ਹੋਵੇ ਇਹਦੇ ਲਈ ਵੀ ਪਿੰਡ ਪਧਰੀ ਜੜੀਆਂ ਉਹ ਕਮੇਟੀਆਂ ਬਣਾ ਕੇ ਤੇ ਕੋਈ ਫਾਇਰ ਬ੍ਰਿਗੇਡ ਵਾਂਗੂ ਵੀ ਭਾਈ ਪਾਣੀ ਦੀਆਂ ਟੈਂਕੀਆਂ ਦਾ ਪ੍ਰਬੰਧ ਕੀਤਾ ਜਾਵੇ ਜੜੀਆਂ ਕਿ ਪੱਕੀ ਹੋਈ ਫਸਲ ਦੇ ਮੌਕੇ ਖੇਤਾਂ ਦੇ ਵਿੱਚ ਵਕ-ਵਕ ਥਾਵਾਂ ਤੇ ਖੜਾਈਆਂ ਜਾਣੀਆਂ ਇਹਦੇ ਲਈ ਸਰਕਾਰਾਂ ਪ੍ਰਬੰਧ ਕਰਨ ਤੇ ਇੱਕ ਨਿਯਮ ਬਣਨਾ ਚਾਹੀਦਾ ਵੀ ਜਿਹੜੇ ਕੰਬਾਈਨਾ ਵਾਲੇ ਵੀਰ ਆ ਉਹਨਾਂ ਦੇ ਲਈ ਉਹ ਆਪਣੇ ਨਾਲ ਅੱਗ ਬੁਝਾਉ ਦੋ ਤਿੰਨ ਸਿਲੰਡਰ ਜ਼ਰੂਰ ਰੱਖਿਆ ਕਰ ਜ਼ਰੂਰ ਰੱਖੇ ਜਾਈਦਾ ਕਿਉਂਕਿ ਜੇ ਅੱਗ ਸ਼ੁਰੂ-ਸ਼ੁਰੂ ਦੇ ਵਿੱਚ ਕੁਝ ਕਥਾਂ ਤੇ ਲੱਗਦੀ ਮਰਲੇਖੰਡ ਦੇ ਵਿੱਚ ਬਾਅਦ ਦੇ ਵਿੱਚ ਇਹ ਭੁੂਕਾ ਬਣਦਾ ਇਹ ਇੱਕ ਸਰਕਾਰੀ ਨਿਯਮ ਵੀ ਬਣਨਾ ਚਾਹੀਦਾ ਤੇ اخلاقی ਤੌਰ ਤੇ ਵੀ ਇਸ ਗੱਲ ਨੂੰ ਮੰਨਣਾ ਚਾਹੀਦਾ ਸੋ ਮੇਰੀ ਬੇਨਤੀ ਆ ਉਹਨਾਂ ਸਾਰੇ ਹੀ ਭੈਣਾ ਵੀਰਾਂ ਨੂੰ ਹੱਥ ਜੋੜ ਕੇ ਜਿਨ੍ਹਾਂ ਨੂੰ ਦਿਖ ਰਿਹਾ ਵੀ ਭਾਈ ਲਾਟਾਂ ਉੱਠ ਰਹੀਆਂ ਤੇ ਜਿਹੜੇ ਥੱਲੇ ਲਿਖ ਰਹੇ ਕਮੈਂਟਾਂ ਦੇ ਵਿੱਚ ਬਹੁਤ ਮਾੜਾ ਹੋਇਆ ਵੀਰ ਜੀ ਫਿਕਰ ਨਾ ਕਰੀ ਵੀਰ ਜੀ ਐ ਨਾ ਕਰੀ ਆ ਕੱਲੀਆਂ ਗੱਲਾਂ ਗੁੱਲਾਂ ਨਹੀਂ ਚਾਹੀਦੀਆਂ ਹੁੰਦੀਆਂ ਆਪਾਂ ਤਾਂ ਐਵੇਂ ਕਮੈਂਟਾਂ ਦੇ ਨਾਲ ਹੀ ਆਪਾਂ ਫੇਸਬੁੱਕ ਭਰ ਦਿੰਦੇ ਹੁੰਨੇ ਆ ਨਾਲ ਖੜਿਆ ਕਰਗੇ ਕੋਈ ਸੂਈ ਜੋਗਾ ਕੋਈ ਸਲਾਈ ਜੋਗਾ ਕੋਈ 5000 ਦੇਵੇ ਕੋਈ 2000 ਦੇਵੇ ਕੋਈ 500 ਦੇਵੇ ਕੋਈ 100 ਰੁਪਈਆ ਦੇਵੇ ਆਪਣੇ ਤੌਰ ਦੇ ਉੱਤੇ ਆਪਾਂ ਮਦਦ ਕਰਗੇ ਇਹੀ ਆਪਾਂ ਕਹਿ ਰਹੀਏ ਵੀ ਭਾਈ ਗੁਰਦੁਆਰੇ ਦੀ ਮੰਦਿਰ ਦੀ ਮਸਜਿਦ ਦੀ ਡੇਰੇ ਦੀ ਗਿਰਜਾ ਘਰ ਦੀ ਆਪਾਂ ਸਮਝ ਲਿਓ ਵੀ ਸੇਵਾ ਕਰ ਲਈ ਵੀ ਅਸੀਂ ਆਪਦੇ ਇੱਕ ਰੋਂਦੇ ਹੋਏ ਕਿਸਾਨ ਵੀਰ ਨੂੰ ਬਚਾ ਲਿਆ ਤੇ ਜਿਹੜੇ ਉਹ ਭੇਡਾਂ ਵਰਗੇ ਲੋਕ ਹੁੰਦੇ ਆ ਜਿਹੜੇ ਕਹਿੰਦੇ ਕਿਸਾਨ ਵੇਲੇ ਹਨ ਫਲਾਹ ਹਨ ਤੁਹਾਡਾ ਕੋਈ ਯੋਗਦਾਨ ਨਹੀਂ ਤੁਸੀਂ ਵੇਹਲੀਆਂ ਖਾਣੀਆਂ ਗਿੱਜੇ ਹੋ ਤੁਸੀਂ ਨੁਕਸ ਕੱਢਣ ਤੋਂ ਬਿਨਾ ਕੁਝ ਨਹੀਂ ਕਰਦੇ ਆ ਦੇਖੋ ਹੁਣ ਲੁਧਿਆਣੇ ਵਾਲਾ ਟੋਲ ਪਲਾਦਾ ਜਿਹੜਾ ਉਹਦੀ ਕੀਮਤ ਦੇ ਵਿੱਚ ਫੇਰ ਵਾਧਾ ਹੋਇਆ 25 ਤੋਂ ਲੈ ਕੇ ਮੇਰੇ ਖਿਆਲ ਵੀ 45-50 ਰੁਪਏ ਇੱਕ ਪਾਸੇ ਦਾ ਵਾਧਾ ਹੋਇਆ ਤੇ ਤੁਸੀਂ ਹੁਣ ਜਾ ਕੇ ਰੋਕਿਆ ਕਿਉਂ ਨਹੀਂ ਉਹ ਕੱਲੇ ਕਿਸਾਨ ਹੀ ਆ ਜਦੋਂ ਉਹ ਟੋਲ ਤੇ ਬਹਿ ਜਾਂਦੇ ਤੇ ਤੁਸੀਂ ਸਾਰੇ ਮौज ਕਰਦੇ ਲੰਘਦੇ ਫ੍ਰੀ ਦੇ ਵਿੱਚ ਹੁਣ ਜਾ ਕੇ ਰੋਕ ਲੋਕਾਂ ਤੁਹਾਡੇ ਕੋਲ ਤਾਂ ਸਮਾਂ ਹੀ ਹੈ ਨਹੀਂ ਜਿਹੜੇ ਤੁਹਾਡੇ ਲਈ ਸਮਾਂ ਕੱਢਦੇ ਤੁਹਾਨੂੰ ਵਿਹਲੇ ਲੱਗਦੇ ਆ ਤੇ ਜਿਨ੍ਹਾਂ ਨੂੰ ਤੁਸੀਂ ਵਿਹਲੇ ਕਹਿੰਦੇ ਉਹਨਾਂ ਦੇ ਸੁਪਨੇ ਮੱਚ ਰਹੇ ਹੁਣ ਹੁਣ ਤੁਸੀਂ ਕੁਝ ਕਰੋ ਵੀ ਨਾਲ ਵੀ ਖੜੋ ਸਮੇਂ ਦੀ ਜ਼ਰੂਰਤ ਇਹ ਆ ਤੇ ਜੇ ਕੁਝ ਨਹੀਂ ਕਰ ਸਕਦੇ ਤਾਂ ਜੀਬ ਨੂੰ ਥੋੜਾ ਜਿਹਾ ਕਾਬੂ ਦੇ ਵਿੱਚ ਰੱਖਿਆ ਕਰੋ ਕਾਬੂ ਰੱਖ ਕਾਬੂ ਜੇ ਤੁਹਾਨੂੰ ਸੜਦੀ ਹੋਈ ਕਣਕਣੀ ਨਹੀਂ ਦਿਸਦੀ ਉੱਠਦਾ ਹੋਇਆ ਧੂਆ ਨਹੀਂ ਦਿਸਦਾ ਬਲਦੇ ਹੋਏ ਸੁਪੜੇ ਨਹੀਂ ਦਿਸਦੇ ਤੇ ਫਿਰ ਤੁਹਾਨੂੰ ਉਰਲਗਾ ਪਰਲਗਾ ਛੁਰਲਗਾ ਛੜਨ ਦੀ ਲੋੜ ਨਹੀਂ ਹੈ ਸਰਕਾਰਾਂ ਨੂੰ ਬੇਨਤੀ ਆ ਵੀ ਭਾਈ ਬੰਦਿਆਂ ਵਾਂਗੂ ਬਦਲ ਕੀਤੀ ਜਾਵੇ ਇਹਨਾਂ ਦੀ ਪੀੜ ਨੂੰ ਸਮਝਿਆ ਜਾਵੇ ਅਗ ਲੱਗਣ ਦੇ ਕਾਰਨ ਰੋਕੇ ਜਾਣ ਅੱਗ ਲਾਉਣ ਵਾਲੇ ਜਿਹੜੇ ਸ਼ਰਾਰਤੀ ਆ ਉਹਨਾਂ ਦੇ ਉੱਤੇ ਵੀ ਨਿਗਰੱਖੀ ਜਾਵੇ ਪਤਾ ਕੋਈ ਨਹੀਂ ਅੱਜ ਕੱਲ ਕੋਈ ਕਣਕ ਦੀ ਵਾਢੀ ਕਰਦਾ ਕਰਦਾ ਬੀੜੀ ਚਲਾ ਕੇ ਮਾਰਦਾ ਉਹਨੇ ਤਾਂ ਕਰਤਾ ਆਪਣਾ ਕੰਮ ਪਰ ਸਾਡੇ ਸੁਪਨੇ ਮਚਦੇ ਆ ਆ ਜੋ ਆਪਾਂ ਇਹਨਾਂ ਗੱਲਾਂ ਨੂੰ ਸਮਝ ਗਏ ਇਹਨਾਂ ਗੱਲਾਂ ਦੀ ਪੀੜ ਨੂੰ ਜਾਣੀਏ ਸਮੇਂ ਦੀ ਬਹੁਤ ਵੱਡੀ ਲੋੜ ਆ ਜੀ ਹਾਂਜੀ ਕੋਈ ਵੀ ਗੱਲ ਕਰਨ ਤੋਂ ਪਹਿਲੇ ਨਾ ਮੈਂ ਇੱਕ ਕੱਲ ਦਾ ਵਾਕਿਆ ਤੁਹਾਡੇ ਨਾਲ ਸ਼ੇਅਰ ਕਰਾਂਗਾ ਕਿ ਕੱਲ ਮੈਂ ਨਾ ਇੱਕ ਬਾਸ ਦੇ ਬੈਠਾ ਤੇ ਮੇਰੇ ਨਾਲ ਸਵਾਰੀਆਂ ਬੈਠੀਆਂ ਦਾ ਨਾਲ ਦੀ ਸੀਟ ਤੇ ਉਹਨਾਂ ਨੇ ਨਾ ਥੋੜੀ ਦੇਰ ਬਾਅਦ ਨਾ ਰੋਲਾਪਾਤ ਤੱਕ ਜੀ ਸਾਡੇ ਰਾਮਾ ਜੇ ਨੂੰ ਪਿਆਸ ਲੱਗੀ ਬੱਸ ਰੁਕੋ। ਹੁਣ ਡਰਾਈਵਰ ਨੇ ਬੱਸ ਰੋਕ ਦੀ ਬਾਕੀ ਨਾਲ ਦੇ ਜਿੰਨੇ ਲੋਕ ਸੀ ਨਾ ਉਹਨਾਂ ਨੇ ਸ਼ੋਰ ਕਰਨਾ ਸ਼ੁਰੂ ਕਰਤਾ ਜੀ ਲੋ ਜੀ ਉਦੋਂ ਦੀ ਮੋਬਾਈਲ 'ਚ ਖੁੱਭੀ ਮੋਬਾਈਲ 'ਤੇ ਬੈਠੀ ਇਹਨੂੰ ਉਦੋਂ ਦਾ ਧਿਆਨ ਕੋਈ ਨਹੀਂ ਸੀ ਤੇ ਹੁਣ ਸਾਡਾ ਸਫ਼ਰ ਖਰਾਬ ਕਰ ਰਹੀ ਹੈ ਤੇ ਹੁਣ ਕਹਿੰਦੀ ਮੈਂ ਪਾਣੀ ਪਿਆਣਾ ਬੱਚੇ ਨੂੰ। ਤੇ ਮੇਰੇ ਨਾਲ ਸੀਟ ਤੇ ਨਾ ਇੱਕ ਬਾਬਾ ਬੈਠਾ। ਉਹਨੇ ਨਾ ਬੜੀ ਸੋਹਣੀ ਗੱਲ ਕੀਤੀ ਬੜੀ ਗੁੰਗੀ ਜੀ ਕੀਤੀ ਗੱਲ। ਉਹ ਮੈਂ ਤੁਹਾਡੇ ਦੋਸਤਾਂ ਨਾਲ ਸ਼ੇਅਰ ਕਰਨਾ ਕਿ ਬਾਬਾ ਜੀ ਨੇ ਕਿਹਾ ਇਹ ਮੋਬਾਈਲ ਨਹੀਂ ਰਹਿਣੇ ਤੇ ਉਹ ਮੇਰੇ ਨਾਲ ਦੋ ਦਿਨ ਹੋਰ ਬੰਦੇ ਬੈਠੇ ਮੋਬਾਈਲ ਵੇਖਣ ਲੱਗ ਪਏ ਪਰੇਸ਼ਾਨ ਹੋ ਕੇ ਕਿ ਬਾਬਾ ਗੱਲ ਕੀ ਕਰਦਾ ਨਹੀਂ ਮੋਬਾਈਲ ਨਹੀਂ ਰਹਿਣੇ ਉਹਨੇ ਕਿਹਾ ਹਾਂ ਜੀ ਮੋਬਾਈਲ ਨਹੀਂ ਰਹਿਣੇ ਜੇ ਇਹ ਹਕੂਮਤ 2 ਕੁ ਸਾਲ ਰਹਿ ਗਈ ਤੇ ਮੋਬਾਈਲ ਵੀ ਨਹੀਂ ਰਹਿਣੇ ਕਿਉਂਕਿ ਤੁਸੀਂ ਸਾਰੇ ਕਿਸਾਨ ਜੇ ਪਿੰਡਾਂ आले ਤੇ ਤੁਸੀਂ ਇਹ ਮੋਬਾਈਲ ਵੇਚ-ਵੇਚ ਕੇ ਵੀ ਆਪਣੇ ਕਰਜ਼ੇ ਨਹੀਂ ਲੱਤਨੇ ਤੁਹਾਡੇ ਘਰ ਦੀਆਂ ਛਾਵਾਂ ਵੇਚ-ਵੇਚ ਕੇ ਤੇ ਮੋਬਾਈਲ ਨਹੀਂ ਰਹਿਣੇ ਜਿਹੜੇ 4 ਦਿਨ ਜਲਾੜੇ ਨੇ ਚਲਾ ਲਓ ਬਾਕੀ ਨਹੀਂ ਗੱਲ ਪੰਜਾਬ ਦੀ ਤੇ ਇੱਧਰ ਦੇ ਪੰਜਾਬ ਦਾ ਦੇ ਮੈਂ ਤੁਹਾਨੂੰ ਇਹ ਹਾਲਾਤ ਦੱਸਣਾ ਕਿ ਵੀ ਇੱਧਰ 2000 ਨੂੰ ਕੜ ਕੇ ਵਿਗਣਦੀ ਹੈ ਕੋਈ ਨਵਾਂ ਜਾਂ ਸ਼ੋਸ਼ਾ ਜਾਂ ਆ ਗਿਆ ਹੈ ਉਹ ਕੋਈ ਮਸ਼ੀਨ ਜੀ ਚੱਕ ਲਿਆ ਹੁੰਦੇ ਨੇ ਵਿੱਚ ਪਾ ਕੇ ਜੀ ਇੰਨਾ ਮੋਇਸਚਰ ਹੈ ਜੀ 1800 ਰੇਟ ਇੰਨਾ ਮੋਇਸਚਰ ਹੈ ਜੀ 1900 ਰੇਟ ਇਹ ਮੋਇਸਚਰ ਅੱਗੇ ਵਾਲੇ ਕਰੀ ਚੈੱਕ ਨਹੀਂ ਸੀ ਹੋਏ ਤੇ ਸਮਝੋ ਕਿ ਹਾਲਾਤ ਬਿਲਕੁਲ ਬਕਾਰ ਨੇ ਇਹ ਹਕਮਤ ਐਵੇਂ ਸ਼ੋਸ਼ੇਬਾਦੀਆਂ ਕਰਦੀਆਂ ਜਿਸ ਤਰ੍ਹਾਂ ਕਿ ਸਾਰਾ ਡੈਣਾ ਜੀ ਕਹਦੇ ਜੀ ਕਿਉਂਕਿ ਉਹ ਸ਼ੋਸ਼ੇਬਾਦੀਆਂ ਜੀਆਂ ਕਰਦੇ ਨੇ ਕਿ ਜੀ ਅਸੀਂ ਆਹ ਦਿਆਂਗੇ ਉਹ ਦਿਆਂਗੇ ਸਰਵੇ ਕਰਾਂਗੇ ਤੇ ਕੁਛ ਨਾ ਕੁਛ ਕਿਸਾਨ ਨੂੰ ਦਿਆਂਗੇ ਇਹ ਨਾ ਹੋਵੇ ਕਿ ਵੀ ਇਹ ਚੈੱਕ ਕਰਦਿਆਂ ਕਰਦਿਆਂ ਹੀ ਅਗਲੇ ਦਾ ਟਾਈਮ ਲੱਗ ਜਾਵੇ ਅਗਲੀ ਫਸਲ ਦਾ ਵੀ ਟਾਈਮ ਲੱਗ ਜਾਵੇ ਤੇ ਕਿਸੇ ਨੂੰ ਕੁਝ ਲੱਭੇ ਨਾ ਇਸ ਤਰ੍ਹਾਂ ਹੀ ਪੰਜਾਬ ਦੀ ਗਵਰਨਮੈਂਟ ਸਾਡੀ ਉਹ ਵੀ ਇਸ ਤਰ੍ਹਾਂ ਕਰ ਰਹੀ ਹੈ ਜੀ ਟਰੈਕਟਰ ਦੇ ਰਹੇ ਆ ਜੀ ਅਸੀਂ ਉਹ ਕਰ ਰਹੇ ਆ ਜੀ ਅਸੀਂ ਆਹ ਕਰ ਰਹੇ ਹਾਲਾਂਕਿ ਕੋਈ ਚੀਜ਼ ਨਹੀਂ ਮਿਲੀ ਜਿਹੜਾ ਬੰਦਾ 23 ਲੱਖ ਦਾ ਡਾਟ ਲੈ ਸਕਦਾ ਉਹ 13 ਲੱਖ ਦਾ ਲੈ ਸਕਦਾ ਤੇ ਜੇ ਤੁਸੀਂ ਉਹਨਾਂ ਕੱਢ ਦਿੱਤਾ ਤੇ ਉਹਨੂੰ ਗੱਲ ਜੀ 13 ਲੱਖ ਰੁਪਇਆ ਦਿਓ ਜੇ ਆਪਣਾ ਡਾਇਰੈਕਟਰ ਲਾਏ ਉਹਨੇ ਕੋਲ 13 ਲੱਖ ਕਿੱਥੋਂ ਆਏਗਾ ਇਸ ਕਿਸਾਨ ਬੋਲ ਕੇ ਜਿੰਨੀ ਗਣਕ 2000 ਨੂੰ ਨਹੀਂ ਵਿਗਣਦੀ 2000 ਨੂੰ ਵਿਕੇ ਆ ਤਕਰੀਬਨ 1000 ਰੁਪਏ ਵੱਲੋਂ ਖਰਚਾ ਪੈ ਜਾਂਦਾ ਲੋਕ ਮੰਨੇ ਤਕਰੀਬਨ 1000 ਫਿਰ 15-18 ਰੁਪਏ ਦਾ ਜੀ ਐਲਾਨ ਕਰਦਾ ਜੀ 15-18 ਰੁਪਏ ਦਿੱਤਾ ਜਾਏਗਾ ਤੇ ਕੱਲ ਉਹ ਇੱਕ ਸਾਰਾ ਮੈਂ ਕੈਲਕੂਲੇਸ਼ਨ ਦੇ ਰਿਹਾ ਸੀ ਤੇ ਉਹਦੇ ਹਿਸਾਬ ਨਾਲ 27 ਰੁਪਏ ਮਾਨਮਗਰ ਜੀ ਸਬਸਿਡੀ ਮਿਲ ਰਹੀ ਹੈ ਅਗਰ ਉਹ ਪਾਈ ਜਾਵੇ ਕਿਸਾਨ ਨੂੰ ਤੇ 2000 ਤੇ 2027 ਰੇਟ ਵਿਕਿਆ ਤੇ ਕੀ ਵੀ ਲਿਆ ਤੇ ਜਿਹੜੇ ਧੱਕੇ ਨੇ ਉਹ ਵਖਰੇ ਤੇ ਚੜ੍ਹਦੇ ਪੰਜਾਬ ਵਾਲੀ तकरीबन ਇਹੋ ਗੋਸ਼ੀਏ ਲੇਕਿਨ ਉਹਨਾਂ ਨੂੰ ਥੋੜੀ ਜਿਹੀ ਸਹੂਲਤ ਸੀ ਕਿ ਵੀ ਉਹਨਾਂ ਨੂੰ ਬਿਜਲੀ ਵਗੈਰਾ ਫਰੀ ਸੀ ਉਹ ਥੋੜਾ ਜਿਹਾ ਮੈਨੇਜ ਕਰ ਪਾ ਰਹੇ ਸੀ ਲੇਕਿਨ ਇੱਥੇ ਤੁਸੀਂ ਹਿਸਾਬ ਲਾਓ ਕਿ ਅਗਰ ਡੇਢ ਬੋਰੀ ਡੀਏਪੀ ਪਾਓ ਡੇਢ ਬੋਰੀ ਯੂਰੀਆ ਪਾਓ ਤੇ ਕਿਸਾਨ ਦੇ ਪੱਲੇ ਕੱਖ ਨਹੀਂ ਪੈਂਦਾ 32000 ਰੁਪਏ ਦੀ ਇਹ ਖਾਦ ਪੈਂਦੀ 24000 ਰੁਪਏ ਦੀ ਯੂਰੀਆ तकरीबन 22000 ਰੁਪਏ ਤੇ 10000 ਰੁਪਏ ਦੀ ਯੂਰੀਆ ਤੇ तकरीबन 22-23000 ਰੁਪਏ ਦੀ ਡੀਏਪੀ ਪੈਂਦੀ ਤੇ ਬਾਕੀ ਖਰਚੇ ਅਲੱਗ ਦਾ ਨਹੀਂ ਤੇ ਦੂਸੋਂ ਕਿੱਥੋਂ ਬੁਰੇ ਕਰੇਗਾ ਪਾਣੀ ਦੇ ਖਰਚੇ ਆਪਣੇ ਖਰਚੇ ਹਰ ਚੀਜ਼ ਬਸ ਕਿਸਾਨ ਉਹਨਾਂ ਇੱਕ ਸਮਝੋ ਕਿ ਰਗੜਾ ਦਿੱਤਾ ਜਾ ਰਿਹਾ ਉਹ ਤੋਂ ਇੱਕ ਸਾਡੀ ਇੱਕ ਵਜ਼ੀਰ ਹੈ ਉਹ ਆ ਜਾਨੀ ਸਮਾ ਵਟ ਸਾਹਿਬ ਆ ਉਹਨਾਂ ਦਾ ਨਾਮ ਹੈ ਉਹ ਆਣ ਕੇ ਜ਼ਲੀਲ ਕਰ ਰਹੇ ਨੇ ਕਿਸਾਨ ਨੂੰ ਇਹ ਜ਼ਮਾਨਾ ਨਹੀਂ ਕੰਟਰੋਲ ਕਰ ਰਿਹਾ ਜਿਸ ਤਰ੍ਹਾਂ ਕਿ ਸਵਾਰਨਡਾ ਨੇ ਜੀ ਕਹਿ ਰਹੇ ਕਿ ਬਿਲਕੁਲ ਜ਼ਬਾਨ ਤੇ ਕਿਸੇ ਦਾ ਕੰਟਰੋਲ ਹੀ ਕੋਈ ਨਹੀਂ ਆਣ ਕੇ ਕਿਸਾਨਾਂ ਨੂੰ ਬੁਰਾ ਕਹੀ ਜਾ ਰਹੀ ਉਹ ਵੀ ਆਣ ਕੇ ਕਹੀ ਜਾ ਰਹੀ ਖਾਲੀ ਦਾਣੇ ਨਹੀਂ ਨਿਕਲਦੇ ਜੀ ਇਹਦੇ ਜੋ ਤੂੜੀ ਵੀ ਨਹੀਂ ਨਿਕਲਦੀ ਇਹਦੇ ਤੋਂ ਹੋਰ ਬੜਾ ਕੁਝ ਨਹੀਂ ਨਿਕਲਦਾ ਮਨ ਤੇ ਸਮਝ ਨਹੀਂ ਆਉਂਦੀ ਵੀ ਕੀ ਕੀ ਕੁਝ ਨਿਕਲਦਾ ਤੂੜੀ ਤੇ ਦਾਣੇ ਹੀ ਨਿਕਲਦੇ ਤੇ ਤੂੜੀ ਜਿਹੜੀ ਉਹ ਐਸ ਵਫਾ ਕਿਸਾਨ ਇੰਨਾ ਮਜਬੂਰ ਏ ਕਿ ਉਹ ਵੀ ਨਹੀਂ ਮਹਰਾ ਰਿਆ तकरीबन 5000 ਰੁਪਏ ਟਰਾਲੀ ਦਾ ਲੈ ਰਹੇ ਨੇ ਤੇ ਅਗਰ ਜੇ ਚਾਰ ਟਰਾਲੀਆਂ ਨਿਕਲਦੀਆਂ 20000 ਰੁਪਏ ਤੇ ਕਿੱਲੇ ਦੀ ਤੂੜੀ ਵਿਕਦੀ ਵੀ 12000 ਰੁਪਏ 8000 ਰੁਪਏ ਵੱਲੋਂ ਦੇਣਾ ਪੈ ਜਾਂਦਾ ਤੇ ਕਿਸਾਨ ਜਾਵੇ ਤੇ ਜਾਵੇ ਕਿੱਥੇ ਤੇ ਸਵਾਰਨ ਦਾਇਨਾ ਜੀ ਬੜੀ ਕਿਸਾਨ ਦੀ ਗੱਲ ਕਰਦੇ ਨੇ ਅੱਛੀ ਗੱਲ ਕਰਦੇ ਨੇ ਹਰ ਮੁੱਦੇ ਤੇ ਗੱਲ ਕਰਦੇ ਨੇ ਤੇ ਇਹਨਾਂ ਦੀਆਂ ਵੀਡੀਓ ਬਹੁਤ ਅੱਛੀ ਹੁੰਦੀਆਂ ਤੇ ਤੁਸੀਂ ਅਗਰ ਤੁਹਾਨੂੰ ਵੀਡੀਓ ਪਸੰਦ ਆਈ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਜੇ ਮਿਲਦੇ ਆਂ ਇੱਕ ਨਵੀਂ ਵੀਡੀਓ ਨਾਲ ਸਾਨੂੰ ਦਿਓ ਯਾਰ ਅੱਲਾਹ ਨਿਗਾਹ